ਇਹ ਇੱਥੇ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ। ਆਓ ਫਿਰ ਗੱਲਬਾਤ ਕਰੀਏ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬੜਾ ਸਲੋ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹਦੇ ਮੂੰਹ ਵੈਸੇ ਮੇਰੇ ਕਾਲੂ ਮੂੰਹ ਹੈ, ਕਾਲੂ ਮੂੰਹ ਵੇਖ ਰਹੀ ਪਤਾ ਨਹੀਂ ਗਾਂ ਕੋਈ ਬੋਲੂਗਾ।
ਉੱਚੀ ਬੋਲ ਕੇ ਇੱਕਦਮ ਸਲੋ ਮੋਸ਼ਨ ਲਾਤਾ।
ਸਹੀ ਗੱਲ।
ਮੈਂ ਆਪ ਭੁੱਲ ਗਿਆ ਪਿੰਡ ਤੁਹਾਡਾ।
ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਸ ਵਧੀਆ ਵਧੀਆ, ਠੀਕ ਠਾਕ।
ਚਲੋ ਠੀਕ ਠਾਕ ਆ, ਮੋਜਾਂ ਲੱਗਿਆ ਤੇ ਫਿਰ ਆਹ ਥਣ ਕਿਹੜਾ ਲੈ ਕੇ ਆਂਦਾ ਬਈ?
ਹਾਂਜੀ ਹਾਂਜੀ। ਇਹ ਫਿਰ ਥਣ ਹੁਣ ਦੱਸਾਂਗੇ ਕਿਹੜਾ ਲਿਆਂਦਾ।
ਹੈ ਨਹੀਂ
ਸੁੰਬਾ ਲਾ ਲਓ, ਕੋਨਾ ਲਾ ਲਓ।
ਸੋਮਵਾਰ ਥਣ
ਨਹੀਂ, ਇਹ ਅੱਜ ਆ, ਮੇਰੇ ਸਾਲ ਕੋਲ ਹੀ ਆ ਹਨਾ, ਇਹ ਵੱਡੀ ਕੋਲ ਆ ਇਹਦੀ ਹਨਾ।
ਕੋਣ ਹੀ ਕਿਹੜੀ ਪੰਜਾਹਾਂ ਸੱਠਾਂ ਵਾਲੀ। ਇਹ ਤੇ ਗੱਲ ਸਹੀ ਹੈ।
ਹਾਂ, ਹੋਰ ਸੁਣਾਓ?
ਬਸ ਵਧੀਆ ਵਧੀਆ ਜੀ, ਠੀਕ ਠਾਕ ਆ।
ਕਿੰਨੇ ਆ ਕਰੀ ਸ਼ੁਰੂ ਫਿਰ?
ਹਾਂਜੀ ਹਾਂਜੀ,
ਅੱਜ
ਚਲੋ ਬਸ ਠੀਕ ਆ ਜੀ, ਫੜਾ ਲਓ ਬਾਈ ਜੀ, ਧੰਨਵਾਦ ਤੁਹਾਡਾ।
ਗਾਵਾਂ ਛੇ ਹੀ ਦੋ ਸੇਲ ਹੋ ਗਈਆਂ।
ਤੇ ਬਾਈ ਕਰੋ ਹੁਕਮ।
ਬਾਕੀ ਇਹ ਵੀ ਭਰਾ ਇੱਕ ਥੋੜੀ ਜਿਹੀ ਬੇਨਤੀ ਆ ਵੀ ਆ ਜਿਹੜਾ ਫੋਨ ਮਿਲਿਆ ਨਾ ਗਿਫਟ 'ਚ, ਕਈ ਭਰਾ ਕਹਿੰਦੇ ਆ ਵੀ ਇਹਨਾਂ ਨੇ ਨਾ ਵੀ ਉਦਾਂ ਹੀ ਹੱਥ 'ਚ ਫੜਾ ਕੇ ਉਹਨਾਂ ਨੇ ਤੇ ਦੋ ਮਿੰਟ ਉਦਾਂ ਵੀਡੀਓ ਬਣਾਈ ਸੀ, ਤੇ ਭਰਾ ਇੱਕ ਵਾਰੀ ਵਿਖਾਲ ਦੇ ਵੀ ਸੱਚੀ ਮਿਲਿਆ ਵਾ।
ਅੱਛਾ ਦਿਖਾ ਰਹੇ ਮੜਾ ਜਾ। ਅੱਛਾ ਨਹੀਂ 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 ਨਹੀਂ, ਚਲੋ
ਹਾਂ, ਇਹੋ ਹੀ ਫੋਨ ਸੀ ਨਾ ਜਦੋਂ ਵੀਡੀਓ 'ਚ ਵੀ ਸੀ।
ਚਲੋ ਧੰਨਵਾਦ ਭਾਈ ਉਹਨਾਂ ਦਾ ਹਨਾ ਵੀ ਹਾਂ ਮਾਣ ਕੀਤਾ ਕਿ ਨਹੀਂ
ਹਾਂ, ਵੀ ਉਹਨਾਂ ਦਾ ਧੰਨਵਾਦ ਆ, ਉਹਨਾਂ ਨੇ ਸਾਡਾ ਮਾਣ ਕੀਤਾ ਵਾ। ਤੇ ਬਾਕੀ ਭਰਾ ਤੇਰਾ ਵੀ ਧੰਨਵਾਦ ਆ, ਤੇਰੇ ਚੈਨਲ ਕਰਕੇ ਮਾਣ ਹੋਇਆ ਆ।
ਉਹਨੇ। ਚਲੋ ਕੋਈ ਗੱਲ ਨੀ, ਇਹ ਐ ਐ ਹੁੰਦਾ ਫੇਰ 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 ਨਹੀਂ ਕਿੰਨੇ ਦੇਣਾ ਚਲੋ ਆ ਕਿਸੇ ਮੋਟਰੋਲਾ ਨਹੀਂ ਦੇਣਾ ਸੀ ਥੋੜੀ
ਕਿੰਨੇ ਚਿਰ ਦੇ ਜੁੜੇ ਆ, ਚਲੋ ਤੇ ਜੇ ਚੰਗਾ ਕੰਮ ਕੀਤਾ ਫੇਰ ਹੀ ਅਗਲੇ ਨੇ ਗਿਫਟ ਲਿਆਂਦਾ, ਨਹੀਂ ਤੇ ਕੌਣ ਲਿਆਉਂਦਾ? ਹਾਂ, ਆਹ ਚੀਜ਼ ਆ। ਬਸ ਬਸ ਬਸ, ਇਹ ਫੇਰ ਹੁਣ ਆਈਫੋਨ ਆ।
ਨਾਲੇ ਇਹ ਦਿਲਾਂ ਦੇ ਕੰਮ ਹੁੰਦੇ ਵਿੱਚ।
ਆਈ ਫੜ ਕੇ ਨਹੀਂ। ਹਾਂ ਦਿਲ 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 ਵੀ ਚਾਹੀਦਾ।
ਦਿਲਾਂ ਦੇ ਦਿਲ ਵੀ ਚਾਹੀਦਾ। ਹਾਂਜੀ ਹਾਂਜੀ, ਬੜਾ ਆਸਾਨ।
ਹਾਂ ਚਲੋ ਆ ਜਾਓ ਫਿਰ ਅੱਜ ਕੋਨ ਵਾਲੇ ਪਾਸੇ ਆ ਜੀ ਹੈ।
ਹਾਂ, ਕੋਨਾ ਸੱਠ ਵਾਲੀ ਕੋਣ ਗੱਬਨ ਅਜੇ ਕੇ ਤੀਹ ਪਲੱਸ ਵਾਲੀ ਵੱਛੀ ਆ।
ਹਾਂ ਗੱਬਣਾ ਆਹਾ ਹਾ ਤੀਹ ਪਲੱਸ ਵਾਲੀ
ਹਾਂ, ਅਜੇ ਵੇਖ ਲਓ ਵੀ ਕੋਈ ਪਤਾ ਨਹੀਂ ਆ ਸੂਣ ਦਾ। ਤੇ ਥਣ ਥੁਣ ਵਿਖਾ ਦਿਓ ਕਰਮ ਵਾਲੀ ਦਾ।
ਖੋਲੋ ਵੀ ਕਾਲੂ, ਲੈ ਵੀ ਕਾਲੂ ਖੋਲ ਕਰਾਂ ਦੀ।
ਕੱਲ ਖੋਲ ਜਰਾ ਵੈੜ ਨੂੰ।
ਪਿੱਛੇ ਸਰੀਰ ਡਾਊਨ ਜਿਹਾ ਰਿਹਾ ਜੀ, ਇੱਥੇ ਸਪਲਾਈ ਦੀ ਵਾਲੀ ਵੱਜਣੀ ਨਾ, ਇੱਥੇ ਕਟਰਾ ਜਿਹਾ ਹੋ ਗਿਆ ਸਰੀਰ।
ਹੈ ਇੱਥੇ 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 ਫਾਸਟ ਹੋ ਜਾਂਦਾ ਕੰਮ ਹੈ,
ਹਾਂ ਫਾਸਟ ਹੋ ਗਿਆ ਨਾ ਪਿੱਛੇ ਕੇ ਪਿੱਛੇ ਡਾਊਨ ਜਿਹਾ ਰਿਹਾ ਜੀ ਕੰਮ ਪਿੱਛੇ।
ਡਾਊਨ ਰਹਿ ਜਾਂਦਾ। ਨਹੀਂ, ਮੈਂ ਤਾਂ ਕਿਹਾ ਠੀਕ ਹੋ ਗਏ ਨੇ ਤੁਸੀਂ ਸਗੋਂ।
ਹਾਂ ਨਹੀਂ ਪਿੱਛੇ ਹੋ ਗਿਆ ਜੀ ਥੋੜਾ ਸੈੱਟ। ਹੋਰ ਸੁਣਾਓ?
ਅੱਛਾ, ਬਸ ਵਧੀਆ ਵਧੀਆ, ਠੀਕ ਠਾਕ ਆ।
ਪੱਕੀ ਤੀਹ ਕਿਲੋ ਕਰ ਜੂ ਦੁੱਧ?
ਪੱਕੀ ਕਰੂਗੀ ਪੱਕੀ। ਵੇ ਤੂੰ ਲੇਵਾ ਹੀ ਦੱਸਦਾ ਵਾ ਕਰਮ ਵਾਲੀ ਦਾ, ਥਣ ਚੋਂ ਹੀ ਇੱਕ ਇੱਕ ਧਾਰ ਮਾਰੀਏ ਇਹੋ ਜਿਹੇ ਥਣ ਤੋਂ ਤੇ ਗਲਾਸ ਭਰ ਜਾਂਦਾ, ਭਰ ਜਾਂਦਾ ਕਿ ਨਹੀਂ?
ਹਾਂ ਨਾ ਨਾ ਬਿਲਕੁਲ ਬਿਲਕੁਲ।
ਪੰਜ ਪੰਜ ਸੱਤ ਵੈੜ ਲੈ ਗਏ।
ਅਜੇ ਲੈ ਜਾਣੇ ਆ ਵੈੜ ਨੇ।
ਬੋਲੋ ਫਿਰ।
ਤੇ ਆ ਕੰਮ ਰੱਖਣਾ ਹੀ ਉੱਡਦੀਆਂ ਵਾਲਾ ਹੀ, ਉੱਡਦੀਆਂ ਵਾਲਾ ਹੀ, ਨਾ ਕੋਈ ਪਚਾਨਵੇਂ, ਨਾ ਕੋਈ ਨੱਬੇ ਤੇ ਨਾ ਪਚਾਸੀ ਤੇ ਨਾ ਅੱਸੀ, ਪਝੱਤਰ ਹਜ਼ਾਰ ਦੀ ਵੱਛੀ।
ਉੱਠਦੇ ਬਸ ਟਾਈਮ ਸਿਰ ਜਾਵੇ। ਹਾਂ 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 ਚਲੋ ਠੀਕ ਆ।
ਹਾਂ ਨਾ, ਠੀਕ ਆ।
ਵਾਹ ਬੜਾ ਉੱਪਰ ਜੀ ਖਿੱਚ ਕੇ ਆਏਗੀ ਗੱਲ।
ਗਾਂ ਦੇ ਉੱਤੇ ਗਾਂ ਦਾ ਐਂਡ ਐਂਡ ਉੱਥੇ ਜਾਂਦਾ।
ਐਂਡ ਇੰਨਾ ਹੈਗਾ ਵਾ, ਹੈਗਾ ਕਿ ਨਹੀਂ ਪਚਾਸੀ ਨੱਬੇ ਦਾ?
ਹਾਂ ਹੈਗਾ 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 ਹੈਗਾ
ਪਰ ਨਹੀਂ, ਆਪਾਂ ਨਹੀਂ, ਆਪਾਂ ਤਾਂ ਕਰਕੇ ਥੋੜਾ ਜਿਹਾ ਉੱਤੋਂ ਠਾਹ ਨੂੰ ਆਏ ਆ।
ਨਹੀਂ ਠੀਕ ਹੈ ਫਿਰ।
ਸੰਦੀਪ ਭਾਈ, ਆ ਵੈੜ ਸੂਈ ਆ ਤਾਜੀ, ਅੱਜ ਪੰਜਵਾਂ ਦਿਨ, ਬਾਈ ਕਿਲੋ ਵੱਛੀ ਕੋਲ ਬੋਲਾ ਤਿਆਰ।
ਅੱਛਾ
ਤੇ ਜਿਹੜਾ ਪੱਫ ਪੁੱਫ ਵਿਖਾ ਵੇਖ ਨਾ, ਵੱਛਾ ਆ, ਪੱਫ ਵੇਖ ਨੂੰ ਜਰਾ ਸ਼੍ਰੀ ਦੇਵੀ ਵਰਗਾ ਹੈ ਕਿ ਨਹੀਂ?
ਤੇ ਬੱਚੇ ਮਗਰ ਹਾਂ ਕੋਈ ਛੱਡੋਗੇ ਕਿਟਨੀ ਕਿ ਨਹੀਂ?
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਇਹ ਰੌਣਕ ਮੇਲਾ ਆ ਜੀ।
ਹਾਂ ਠੀਕ ਹੈ ਫਿਰ।
ਹਾਂਜੀ, ਬਾਈ ਕਿਲੋ ਸੰਦੀਪ ਭਾਜੀ ਇਹਦੇ ਕੋਲ ਅਲੋਕਾਰ ਹੀ ਅਲੋਕਾਰ ਹੀ ਜਿਹਨੂੰ ਆਂਦੇ ਆ,
ਚਵਾ ਜੂ ਕਿਵੇਂ ਕਰੂ? ਬਸ ਠੀਕ ਹੈ ਫਿਰ,
ਮਿੰਟੋ ਮਿੰਟੀ ਬਾਲਟੀਆਂ ਭਰਨ ਵਾਲੀ।
ਆ ਜਾਓ ਜੀ ਆ ਜਾਓ।
ਸੰਦੀਪ ਜੀ ਦੁੱਧ
ਠੀਕ ਬਾ, ਠੀਕ ਆ।
ਵੇਖੋ ਪੇ ਫੇਸ ਵੇਖੋ ਲੱਗਾ ਕਰਮ ਵਾਲੀ ਨੂੰ, ਨਿੱਕੀ ਜੀ ਬੂਥੀ ਜਰਸੀ ਦੀ ਲੱਗੀ।
ਇਹ ਤਾਂ ਦੱਸੀ ਆ।
ਖਿਲਾਰ ਓਏ, ਖਲੋ ਪੁੱਤ, ਖਲੋ ਖਲੋ।
ਹੂੰ ਹੂੰ ਖਰਾ ਕਾਲੂ ਕਾਲੂ ਮੈਨੂੰ ਖਰਾ ਦੇ। ਨਹੀਂ ਠੀਕ ਹੈ ਭਾਜੀ,
ਵੇਖੋ ਹੈ ਕਿ ਨਹੀਂ ਚੀਜ਼ ਹੈ ਪੀਡੀਐਫ ਵਾਲੀ ਕਰਮ ਵਾਲੀ।
ਜਰਸੀ ਵੀ ਕਰੋਸ ਆ ਗਈ ਵੱਡੀ ਵੱਡੀ ਬੈੜਾ ਪੂਰੀ।
ਹਾਂ
ਲੈ ਜਾ, ਸਾਡਾ ਬੰਦਾ ਨਹੀਂ ਹੁੰਦਾ ਤੇ ਗੱਲ ਨਹੀਂ ਬਣਦੀ।
ਗੱਲ ਨਹੀਂ ਬਣਦੀ, ਚਲੋ ਕੋਈ ਨਹੀਂ, ਆ ਜਾਊਗਾ ਆ ਜਾਊ ਆ ਜਾਊਗਾ, ਕੋਈ ਗੱਲ।
ਹਾਂ, ਹਜੇ ਲਾਊਗਾ ਵੀਹ ਕੁ ਦਿਨ ਹਜੇ ਹੋਰ ਲਾਊਗਾ ਹਜੇ ਵੀਹ ਦਿਨ।
ਅੱਛਾ ਇਹ ਵੀਹ ਦਿਨ ਲਾਊ, ਕੋਈ ਨਹੀਂ, ਉਹਨੇ ਦਿਨ ਸਾਰ ਲੈਂਦੇ ਇਦਾਂ ਹੀ ਭਰਾ, ਕੋਈ ਗੱਲ ਨਹੀਂ।
ਹਾਂਜੀ ਬੋਲੋ ਫਿਰ, ਜੈ ਜੀ ਕੰਮ
ਸੰਦੀਪ ਜੀ ਜੈ ਜੀ ਜੈ ਜੀ ਕੇ ਇੱਕ ਪੰਜ ਦੀ ਦੇ ਦਈਏ, ਦੁੱਧ ਤੀਹ ਕਿਲੋ ਚਵਾਊਗੀ, ਐ ਵੇਲੇ ਬਾਈ ਲੀਟਰ ਬੋਲਾ ਹੋਊਗਾ।
ਦੱਸੋ ਤੁਸੀਂ।
ਤਾਂ ਲੱਖ ਦੀ ਦੇ ਦਈਏ।
ਲੱਖ ਦੀ ਦੇ ਦਈਏ ਨਾ ਭਰਾਵਾ।
ਖੁਸ਼ ਨਹੀਂ ਲੱਖ ਦੀ ਗੱਲ ਆ ਕੇ ਖੜ ਜਾਣਾ ਤੁਸੀਂ
ਹੂੰ
ਫਿਰ ਦੱਸਿਆ ਗਿਆ ਹੁਣ ਗਾਂ ਵੀ ਗਾਂ ਦੁੱਧ ਵੀ ਲਾ।
ਅਰੇ ਜੀ ਜਾ ਨਹੀਂ ਕਰਦਾ ਯਾਰ, ਜੀ ਜਾ ਨਹੀਂ ਕਰਦਾ ਲੱਖ ਦੀ ਪਾਉਣ ਨੂੰ।
ਹੈ ਕਿ ਮੈਂ ਮੈਨੂੰ ਸੁਣਾਉਣੇ ਲੱਖ ਦੀ ਕਹਿ ਗਏ।
ਨਹੀਂ ਭਰਾ, ਤੈਨੂੰ ਕਿਉਂ ਸੁਣਾਉਣਾ ਆ,
ਆ ਤੂੰ ਉਹਦੇ ਕਾਰੀਗਰ, ਤੈਨੂੰ ਸਾਰਾ ਪਤਾ, ਅਸੀਂ ਤੇ ਦੋ ਚਾਰ ਰੱਖੀਆਂ, ਤੂੰ ਤੇ ਸੌ ਗਾਂ ਫਿਰਨੀ ਆ।
ਇਹ ਤਾਂ ਤੁਹਾਨੂੰ ਤੁਹਾਨੂੰ ਇਹ ਸਾਰਾ ਪਤਾ।
ਬੋਲੋ।
ਨਹੀਂ ਭਾਜੀ, ਨਾ ਇੱਕ ਦਸ ਦੀ, ਨਾ ਇੱਕ ਪੰਜ ਦੀ, ਨਾ ਲੱਖ ਦੀ, ਨਾ ਪਚਾਨਵੇਂ ਦੀ, ਨੱਬੇ ਹਜ਼ਾਰ ਦੀ ਵੈੜ ਦੇਣੀ ਆ।
ਹਾਂ ਚਲੋ ਜਾਣ ਦੋ, ਬਸ ਠੀਕ ਹੈ, ਠੀਕ ਹੈ।
ਠੀਕ ਆ, ਤੀਹ ਕਿਲੋ ਦੁੱਧ ਚਵਾਊਗੀ ਵੈੜ, ਖੁੱਲਾ ਡੁੱਲਾ, ਇਹ ਵੇਲੇ ਬਾਈ ਲੀਟਰ ਬੋਲਾ ਹੋਊਗਾ।
ਬਾਏ ਲੈ ਖੀਰੀ ਵੈੜ ਆ,
ਖੀਰੀ
ਖੀਰੀ ਦੋਂਦੀ ਵੱਛੀ ਆ ਜੇ, ਦੋਂਦੀ ਖੀਰੀ, ਤੇ ਨਿੱਕਾ ਨਿੱਕਾ ਸਿੰਗ ਲੱਗਾ ਆ, ਪਲਦਾ ਨਹੀਂ ਇਹੋ ਜਿਹਾ ਜਾਨਵਰ।
ਪਰ ਚਲੋ ਠੀਕ ਆ, ਪਰ ਬਾਈ ਜੋ ਸਿੰਘ ਦਾ ਨਿਕਲਿਆ ਆ, ਪਰ ਵੈੜ ਦੇ ਨਸਲ ਬਹੁਤ ਆ ਗੱਭਣਾ ਨਾ।
ਨਸਲ ਬੜੀ ਨਸਲ, ਇਹ ਗੱਭਣ ਆ ਜੇ, ਪਤਾ ਹੀ ਕੋਈ ਨਹੀਂ ਸੰਦੀਪ ਭਾਜੀ ਸੂਣ ਦਾ। ਤੇ
ਲੈ ਵੀ ਬਸ ਠੀਕ ਆ ਫਿਰ।
ਮਾੜਾ ਜਿਹਾ ਉਹਦੇ ਨਾ ਬੀਟਾ ਵੱਜ ਗਿਆ ਪੈਰ ਨੂੰ,
ਹੂੰ ਹਜੇ ਦਸ ਦਿਨ ਨਹੀਂ ਸੁਣਦੀ ਹਨਾ।
ਅਜੇ ਨਹੀਂ ਪਤਾ ਸੰਦੀਪ ਆ ਸੂਣ ਦਾ।
ਸੰਦੀਪ ਪਤਾ ਨਹੀਂ ਤੇਰੇ ਤੀਹ ਤੀਹ ਕਿਲੋ ਚੋਣਾ ਵਾ।
ਆ ਵੇਖ ਲੋ ਵੀ ਖੀਰੀ ਦੋਂਦੀ ਆ, ਵਿਖਾਲ ਦੇ ਕਰੀ ਪਲੂਣ ਬੱਚਾ ਪਲਦਾ ਨਹੀਂ ਇਹੋ ਜਿਹਾ ਹੈ ਇਹਦੇ।
ਹਾਂ ਦੋ ਦੰਦ ਦਾ ਭਲੋ ਭਲੋ ਨਹੀਂ ਪਾਲਦੇ ਪਾਲਦੇ ਬਈ, ਕਮਾਲ ਕੀਤੀ ਪੂਰੀ ਅਗਲੇ ਨੇ ਪੂਰੀ ਕਹਿੰਦੇ
ਹਾਂ ਪੂਰੀ ਪੂਰੀ, ਜਦੋਂ ਨੂੰ ਚੌਥਾ ਸੂਆ ਆਉਣਾ ਉਦੋਂ ਇਹਨੇ ਜਵਾਨ ਹੀ ਹੋਣਾ ਕਰਮ ਵਾਲੀ ਨੇ, ਹੈ ਕਿ ਨਹੀਂ?
ਜਵਾਨ ਹੀ ਜਵਾਨ ਹੀ ਹੋਣਾ
ਚੱਲ ਪੁੱਤ ਚੱਲ ਚੱਲ
ਬਈ। ਫਿਰ ਇਹੋ ਜਿਹੀਆਂ ਗਾਵਾਂ ਤੁਸੀਂ ਕੱਢ ਕੱਢ ਲਿਆਣੇ, ਮਨ ਖੁਸ਼ ਕਰ ਦਿੰਦੇ ਆ।
ਯਾਰ, ਏਦਾਂ ਦੇ ਆਉਣੇ ਪੀਸ ਭਾਵੇਂ ਚਾਰ ਹੀ ਵੱਜਣ, ਵੱਜੇ ਛੇ ਹੀ, ਦੋ ਵੇਚਤੀਆਂ ਫਿਰ ਨਹੀਂ ਖਲੋਤੇ ਉਹ, ਇਹ ਕਰਕੇ ਹੁਣ ਚਾਰ ਹੀ ਆ।
ਹਾਂ ਬਸ ਬਸ, ਹਾਂ ਦੋ ਵਜੇ ਚਲੋ ਤੇ
ਪਰ ਚਾਰ ਵੀ ਜਿਹੜੇ ਆ ਨਾ ਦਹਾਂ ਵਰਗੇ ਹੀ ਆ। ਪਰਾਂ ਨੂੰ ਹੋ ਜਰਾ, ਹੈ ਕਿ ਨਹੀਂ ਵਛੀ?
ਦੱਸੋ ਫਿਰ ਮੁੱਲ ਦਾ
ਪਾ ਦੀ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਕਰ ਦੋ ਮਾਲ ਦੇਣਾ।
ਪੰਜ ਹਜ਼ਾਰ ਛੋੜ ਠੀਕ ਹੈ।
ਚਲੋ ਇੱਕ ਪੰਦਰਾਂ ਦੇ
ਉਹ ਨਹੀਂ ਨਹੀਂ ਨਹੀਂ, ਉਹ ਨਾ, ਇੱਕ ਲੱਖ ਪੰਜ ਹਜ਼ਾਰ ਦੀ ਵਛੀ ਦੇਣੀ ਆ।
ਉਹ ਯਾਰ ਦੇ ਦੇ ਗੁਰੂ ਕੱਟ
ਕਾਲ ਨੂੰ ਡਰਾਈ ਚੱਲਣੇ। ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਦੇ।
ਪੰਜ ਹਜ਼ਾਰ ਦੀ ਵੱਛੀ ਜਿੱਦਣ ਐਂਡ ਹੋਇਆ ਉਦਣ ਕੋਈ ਪਤਾ ਇੱਕ ਪੰਜੀ ਦੀ ਵੀ ਵਿਕ ਜੇ।
ਚਲੋ ਬਸ ਠੀਕ ਆ।
ਸਿੰਗਾਲ ਨਹੀਂ ਕਿਸੇ ਨੇ ਜਾਣਾ, ਜਿਹਨੂੰ ਪਤਾ ਉਹਨੇ ਲੈਣੀ ਆ।
ਹੂੰ ਲਓ ਜੀ ਆ ਵੀ ਵੇਖੋ।
ਇਹਦੇ ਕੋਲ ਸੰਦੀਪ ਭਾਜੀ ਦੁੱਧ ਪੰਦਰਾਂ ਕਿਲੋ ਤਿਆਰ, ਲੇਵਾ ਜ਼ਰੂਰ ਇਹਨੂੰ ਥੋੜਾ ਜਿਹਾ ਫਿਕਸ ਲੱਗਾ ਵਾ, ਵਿਖਾਵਾ ਘੱਟ ਆ, ਪਰ ਇਹ ਵੇਲੇ ਪੰਦਰਾਂ ਲੀਟਰ ਦੁੱਧ ਤਿਆਰ ਆ ਤੇ ਚੋਬਰ ਪਿੱਛੇ ਆ ਇਹਦੇ ਵੀ।
ਅੱਛਾ ਹੂੰ ਹਾਂ ਪੰਦਰਾਂ ਕਿਲੋ ਤਿਆਰ ਆ, ਚੋਬਰ ਮਗਰ ਆ।
ਨਾੜਾਂ ਨੂੜਾਂ ਵਿਖਾ ਵੀ, ਨਾੜਾਂ ਤੋਂ ਆਪੇ ਪਤਾ ਲੱਗ ਜਾਂਦਾ ਵੀ ਇਹ ਦੁੱਧ ਵਾਲੀਆਂ ਕਿ ਜਰਾ ਕਿ ਕਿੱਦਾਂ ਦੀਆਂ।
ਹੂੰ ਹੂੰ
ਵਿਖਾ ਲੈ ਜਰਾ, ਲਿਆ ਇੱਧਰ ਨੂੰ ਵੇਖ, ਬਿਜਲੀ ਘਰ ਹੀ ਬਿਜਲੀ ਘਰ ਹੈ ਕਿ ਨਹੀਂ?
ਵੈੜ ਬਹੁਤ ਚੰਗੀ ਆ। ਹਾਂ ਭਾ ਬਿਲਕੁਲ ਕਹਿੰਦਾ ਵੀ ਜਾਇਜ਼ ਜੀ, ਛੋਟਾ ਜੀ ਛੋਟੇ ਜੀ ਛੋਟੇ ਛੋਟੇ ਮੁੱਲ ਕਿ ਨਹੀਂ, ਛੋਟੇ ਛੋਟੇ ਉੜਦੀਆਂ ਲਈ।
ਇਹ ਸਾਲ ਨਿਗਾਹ ਜਾਈਗੇ ਛੋਟਾ ਜਿਹਾ ਛੋਟਾ ਜਿਹਾ। ਚੱਲ ਪੁੱਤ ਓਏ, ਨਿੱਕੇ ਨਿੱਕੇ ਮੁੱਲ, ਉੱਡਦੀਆਂ ਵਾਲੇ ਉੱਡਦੀਆਂ ਵਾਲੇ।
ਬੋਲੋ ਫਿਰ
ਸੰਦੀਪ ਜੀ, ਨਾ ਪਚੱਤਰ ਨਾ ਸੱਤਰ, ਪੈਂਹਠ ਹਜ਼ਾਰ ਦੀ ਵੈੜ ਦੇਣੀ ਆ।
ਹੂੰ
ਹਾਂ ਨਾ ਪੰਦਰਾਂ ਕਿਲੋ ਦੁੱਧ ਜਿਹੜਾ ਤਿਆਰ ਕਰਮ ਵਾਲੀ ਦੇ ਥੱਲੇ।
ਚਲੋ ਠੀਕ ਆ, ਬਸ ਠੀਕ ਆ, ਬਸ ਠੀਕ ਆ। ਲਓ ਜੀ, ਚਾਰ ਹੀ ਵਹਿੜਾਂ, ਚਾਰੇ ਬੰਬ ਪੀਸ।
ਚਾਰੇ ਹੀ ਵੈੜਾਂ ਦੇ ਚਾਰੇ ਹੀ ਬੰਬ ਫਟਣ ਵਾਲੇ।
ਬੰਬ, ਬਸ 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 ਠੀਕ ਆ,
ਹਾਂ, ਵੱਡੇ ਵੱਡੇ ਲੇਵੇ ਤੇ ਵੱਡੀਆਂ ਵੱਡੀਆਂ ਬਾਲਟੀਆਂ ਲੈਣੀਆਂ ਪੈਣੀਆਂ।
ਬਸ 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 ਬਸ,
ਕੋਈ ਦੋ ਦੋ ਕਿਲੋ ਵਾਲੀ ਬਾਲਟੀ ਨਹੀਂ, ਪੰਜ ਪੰਜ ਕਿਲੋ ਵਾਲੀ ਨਹੀਂ ਥੱਲੇ ਡੱਠਣੀ, ਕੋਈ ਬਾਰਾਂ ਚੌਦਾਂ ਕਿਲੋ ਵਾਲੀ ਡੱਠੂਗੀ ਬਾਲਟੀ ਥੱਲੇ।
ਪੰਜ ਪੰਜ ਹੈਗੇ। ਚਲੋ ਬੋਲੋ ਫਿਰ ਨੰਬਰ ਜੀ।
ਨੰਬਰ ਸੰਦੀਪ ਭਾਈ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ।